ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟਿਸ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਪਹਿਲਾਂ ਆਪਾਂ ਗੱਲ ਕਰ ਦਿਆਂਗੇ ਮੌਸਮ ਸੋਲਾਂ ਤੇ ਸਤਾਰਾਂ ਮਾਰਚ ਨੂੰ ਕਿਵੇਂ ਰਹਿ ਸਕੇਗਾ ਤੇ ਉਸ ਤੋਂ ਬਾਅਦ 'ਚ ਜਿਹੜੀ ਬਾਰਿਸ਼ ਹੈ ਉਹ ਕਿਸ ਦਿਨ ਹੋ ਸਕਦੀ ਹੈ, ਇਸ ਦੇ ਬਾਰੇ 'ਚ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋਲਾਂ ਤੇ ਸਤਾਰਾਂ ਮਾਰਚ ਨੂੰ ਪੰਜਾਬ ਵਿੱਚ ਤੇਜ਼ ਹਵਾਵਾਂ ਤੇ ਟੁੱਟਵੀਂ ਬੱਦਲਵਾਈ ਬਣੇ ਰਹਿਣ ਦੀ ਉਮੀਦ ਹੈ, ਪਰ ਬਾਰਿਸ਼ ਜਿਹੜੀ ਹੈ ਉਹ ਹੋਣ ਦੀ ਬਹੁਤ ਹੀ ਘੱਟ ਸੰਭਾਵਨਾ ਹੈ। ਇਸੇ ਤਰ੍ਹਾਂ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਤੇਜ਼ ਹਵਾਵਾਂ ਤੇ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਤੇ ਇਹ ਉਸ ਤਰ੍ਹਾਂ ਮੌਸਮ ਜਿਹੜਾ ਰਹਿ ਸਕਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਰਿਸ਼ ਬਾਰੇ। ਪੰਜਾਬ ਵਿੱਚ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉੱਨੀ, ਵੀਹ ਤੇ ਇੱਕੀ ਮਾਰਚ ਦੌਰਾਨ ਜਿਹੜੀ ਇਹ ਬਾਰਿਸ਼ ਦੀ ਪੂਰੀ ਸੰਭਾਵਨਾ ਹੈ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਕੁਛ ਇੱਕ ਜ਼ਿਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਉਮੀਦ ਘੱਟ ਏ ਉੱਨੀ, ਵੀਹ ਤੇ ਇੱਕੀ ਮਾਰਚ ਨੂੰ। ਤੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਿਹੜੀ ਕਣਕ ਦੀ ਫਸਲ ਨੂੰ ਪਾਣੀ ਲਾ ਰਹੇ ਨੇ ਉਹ ਥੋੜ੍ਹੀ ਜਿਹੀ ਵਿਉਂਤਬੰਦੀ ਨਾਲ ਹੀ ਲਾਣ, ਕਿਉਂਕਿ ਪਾਣੀ ਵੀ ਜ਼ਰੂਰੀ ਹੈ ਅਤੇ ਮੌਸਮ ਵੀ ਲਗਾਤਾਰ ਖਰਾਬ ਚੱਲ ਰਿਹਾ। ਅਤੇ ਹਰਿਆਣਾ ਬਾਰੇ ਆਪਾਂ ਗੱਲ ਕਰੀਏ, ਉੱਨੀ, ਵੀਹ, ਇੱਕੀ ਦੌਰਾਨ ਹਰਿਆਣਾ ਦੇ ਵਿੱਚ ਕਿਤੇ ਕਿਤੇ ਛਿੱਟੇ ਪੈ ਸਕਦੇ ਨੇ ਜਾਂ ਕਿਤੇ ਕਿਤੇ ਹਲਕੀ ਬਾਰਿਸ਼ ਹੋ ਹੋ ਸਕਦੀ ਹੈ। ਅਤੇ ਇਸੇ ਤਰ੍ਹਾਂ ਹੀ ਜੰਮੂ ਦੇ ਵਿੱਚ ਜਿਹੜੀ ਇਹ ਉੱਨੀ ਅਤੇ ਵੀਹ ਮਾਰਚ ਨੂੰ ਖਾਸ ਕਰਕੇ ਬਾਰਿਸ਼ ਦੀ ਸੰਭਾਵਨਾ। ਹਿਮਾਚਲ ਪ੍ਰਦੇਸ਼ ਵਿੱਚ ਵੀ ਵੀਹ ਮਾਰਚ ਨੂੰ ਜਿਹੜੀ ਇਹ ਬਾਰਿਸ਼ ਦੀ ਕਾਫੀ ਜ਼ਿਆਦਾ ਸੰਭਾਵਨਾ ਹੈ। ਅਤੇ ਇਸ ਤੋਂ ਬਾਅਦ 'ਚ ਗੱਲ ਚੰਡੀਗੜ੍ਹ ਦੀ, ਚੰਡੀਗੜ੍ਹ ਦੇ ਵਿੱਚ ਉੱਨੀ ਅਤੇ ਵੀਹ ਮਾਰਚ ਨੂੰ ਜਿਹੜੀ ਇਹ ਬੱਦਲਵਾਈ ਬਣੀ ਰਹੇਗੀ ਅਤੇ ਕਿਤੇ ਕਿਤੇ ਛਿੱਟੇ ਪੈ ਸਕਦੇ ਨੇ। ਰਾਜਸਥਾਨ ਦੇ ਵਿੱਚ ਬਾਰਿਸ਼ ਦੀ ਬਹੁਤ ਹੀ ਘੱਟ ਸੰਭਾਵਨਾ ਹੈ, ਉੱਨੀ, ਵੀਹ, ਇੱਕੀ ਮਾਰਚ ਦੌਰਾਨ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ। ਅਤੇ ਦੋਸਤੋ, ਇਹ ਸੀ ਮੌਸਮ ਬਾਰੇ ਅਗਾਊਂ ਜਾਣਕਾਰੀ ਅਤੇ ਤੇਜ਼ ਹਵਾਵਾਂ ਤੋਂ ਆਪਣੀ ਜਿਹੜੀ ਇਹ ਫਸਲ ਨੂੰ ਬਚਾਓ ਅਤੇ ਪਰਮਾਤਮਾ ਸੁੱਖ ਸਾਂਦ ਰੱਖੇ, ਸਭ ਖੁਸ਼ ਰਹਿਣ। ਬਹੁਤ ਬਹੁਤ ਧੰਨਵਾਦ।